ਸਾਰਿਆਂ ਨੂੰ। ਹਾਂਜੀ, ਇਹ ਮੈਂ ਸਲਵਾਰ ਦੱਸਦੀ ਹਾਂ ਤੁਹਾਨੂੰ। ਬਿਨਾਂ ਬਲ ਤੋਂ ਆਪਾਂ ਜਦੋਂ ਪੌਂਚਾ ਬਣਾਉਣਾ, ਕਈ ਵਾਰੀ ਬਲ ਪੈ ਜਾਂਦਾ ਨਾ। ਪਹਿਲਾਂ ਆਪਾਂ ਬੁਕਰਮ ਆਪਣੀ ਸਲਵਾਰ ਉੱਪਰ ਇਦਾਂ ਜੜ ਲੈਣਾ। ਉਸ ਤੋਂ ਬਾਅਦ ਜਿਵੇਂ ਆਪਾਂ ਸਿਲਾਈ ਦੱਬਣੀ ਹੁੰਦੀ ਹੈ ਨਾ, ਉਸ ਹਿਸਾਬ ਨਾਲ ਫੋਲਡ ਕਰਕੇ ਹੇਠਲੇ ਕੱਪੜੇ ਨੂੰ ਬੁਕਰਮ ਵਾਲੀ ਸਾਈਡ ਤੇ ਸੈੱਟ ਕਰਕੇ ਤੇ ਇਦਾਂ ਸਿਲਾਈ ਮਾਰਨੀ, ਬਿਲਕੁਲ ਸਟ੍ਰੇਟ, ਬਿਲਕੁਲ ਨਾਲ ਨਾਲ ਮਾਰਨੀ ਹੈ, ਬੁਕਰਮ ਵਾਲੀ ਸਾਈਡ ਹੀ ਮਾਰਨੀ ਹੈ, ਸਲਵਾਰ ਤੇ ਨਹੀਂ ਆਪਾਂ ਸਿਲਾਈ ਮਾਰਨੀ। ਇਹਨਾਂ ਪੌਂਚੇ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ। ਲਾਈਟ ਕੱਪੜੇ ਤੇ ਜ਼ਿਆਦਾ ਕਰਕੇ ਪਤਾ ਚੱਲਦਾ, ਜਦੋਂ ਪੌਂਚਾ ਖਰਾਬ ਬਣਦਾ ਆਪਣਾ, ਫਿਰ ਸੋਹਣਾ ਨਹੀਂ ਲੱਗਦਾ। ਸੀਜ਼ਰ ਹੀ ਹੈ ਨਹੀਂ ਕੋਲੇ। ਹਾਂਜੀ, ਦੇਖੋ ਹੁਣ ਤੁਸੀਂ, ਸਿਲਾਈ ਮਾਰੂੰਗੀ, ਸਾਫ਼ ਸਿਲਾਈ ਵੱਜੂਗੀ ਪੂਰੀ ਵਧੀਆ, ਬਿਨਾਂ ਕਿਸੇ ਬਲ ਤੋਂ। ਹਾਂਜੀ। ਹਾਂਜੀ, ਆਪਾਂ ਇਹ ਚੈਨਲ ਨਵਾਂ ਬਣਾਇਆ, ਤਾਂ ਵੱਧ ਤੋਂ ਵੱਧ ਤੁਸੀਂ straight salwar, palazzo, pant palazzo, loose palazzo, ਕਿੱਦਾਂ ਦੀ ਵੀ ਕੋਈ ਤੁਸੀਂ ਕਮੀਜ਼ ਸਲਵਾਰ ਸਿੱਖਣ ਲਈ ਮੈਨੂੰ ਮੈਸੇਜ ਕਰੋ ਕਮੈਂਟ ਵਿੱਚ, ਤੇ ਮੈਂ ਤੁਹਾਨੂੰ ਉਦਾਂ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ। ਹਾਂਜੀ, ਦੇਖੋ ਆਪਣਾ ਕਿੰਨਾ ਸਫਾਈ ਨਾਲ ਪੌਂਚਾ ਬਣਿਆ। ਤੁਸੀਂ ਵੀ ਇਦਾਂ ਹੀ ਬਣਾ ਸਕਦੇ ਹੋ। ਸਪੈਸ਼ਲ ਉਹ ਜਿਹੜੇ ਨਵੇਂ ਨਵੇਂ ਸਿਲਾਈ ਕਰਨ ਲੱਗੇ ਨੇ, ਨਹੀਂ ਹੱਥ ਸਹੀ ਤਰ੍ਹਾਂ ਕਈ ਵਾਰੀ ਕੰਮ ਕਰਦਾ, ਫਿਰ ਆਪਾਂ ਇਸ ਤਰ੍ਹਾਂ ਦੇ ਸਕਿੱਲ ਦੇ ਨਾਲ ਸੈੱਟ ਕਰ ਸਕਦੇ ਹਾਂ। ਹਾਂਜੀ, ਆ ਦੇਖੋ ਆਪਣੀ ਸਲਵਾਰ ਬਣ ਕੇ ਤਿਆਰ ਹੋ ਗਈ ਹੈ। ਬਹੁਤ ਵਧੀਆ ਸਲਵਾਰ ਤਿਆਰ ਹੋਈ ਹੈ, ਫਿਨਿਸ਼ਿੰਗ ਪੂਰੀ ਵਧੀਆ ਆਈ ਹੈ, ਪੌਂਚਾ ਸਾਫ਼ ਬਣਿਆ ਵਧੀਆ। ਹਾਂਜੀ, ਹੋਰ ਤੁਸੀਂ ਸਿੱਖਣ ਦੇ ਲਈ ਨਵੀਂ ਨਵੀਂ ਚੀਜ਼ਾਂ ਤੁਹਾਨੂੰ ਮੈਂ ਸਿਖਾਵਾਂਗੀ। ਤੁਸੀਂ ਮੈਨੂੰ ਕਮੈਂਟ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਵੈਰੀ ਵੈਰੀ thank you ਸਾਨੂੰ ਇੰਨਾ ਸਪੋਰਟ ਕਰਨ ਦੇ ਲਈ, ਮੇਰੇ ਚੈਨਲ ਨੂੰ ਸਪੋਰਟ ਕਰਨ ਦੇ ਲਈ।